ਹੌਂਸਲੇ ਵੀ ਹਕੀਮ ਤੋਂ ਘੱਟ ਨਹੀਂ ਹੁੰਦੇ। ਹੌਂਸਲੇ ਵੀ ਹਕੀਮ ਤੋਂ ਘੱਟ ਨਹੀਂ ਹੁੰਦੇ, ਕਈ ਵਾਰੀ ਤਾਕਤ ਦੀ ਦਵਾ ਬਣ ਜਾਂਦੇ। ਕਈ ਵਾਰੀ ਤਾਕਤ ਦੀ ਦਵਾ ਬਣ ਜਾਂਦੇ। ਕਿਤੇ ਸੱਪ ਦਾ ਡੰਗ ਮੌਤ ਦਾ ਕਾਰਨ ਹੁੰਦੀ। ਕਿਤੇ ਸੱਪ ਦਾ ਡੰਗ ਮੌਤ ਦਾ ਕਾਰਨ ਹੁੰਦੀ, ਕਿਤੇ ਸੱਪ ਦਾ ਜ਼ਹਿਰ ਵੀ ਸ਼ਿਫਾ ਬਣ ਜਾਂਦੀ। ਕਿਤੇ ਸੱਪ ਦਾ ਜ਼ਹਿਰ ਵੀ ਸ਼ਿਫਾ ਬਣ ਜਾਂਦੇ। ਹੌਂਸਲੇ ਵੀ ਹਕੀਮ ਤੋਂ ਘੱਟ ਨਹੀਂ ਹੁੰਦੇ, ਕਈ ਵਾਰੀ ਤਾਕਤ ਦੀ ਦਵਾ ਬਣ ਜਾਂਦੇ। ਕਈ ਆਪਣੇ ਵੀ ਮਾਰ ਦਿੰਦੇ ਨੇ ਛੁਰਾ ਪਿੱਠ ਤੇ। ਕਈ ਆਪਣੇ ਵੀ ਮਾਰ ਦਿੰਦੇ ਨੇ ਛੁਰਾ ਪਿੱਠ ਤੇ, ਕਈ ਬੇਗਾਨੇ ਵੀ ਹੱਕ ਵਿੱਚ ਤਣ ਜਾਂਦੇ। ਕਈ ਬੇਗਾਨੇ ਵੀ ਹੱਕ ਵਿੱਚ ਤਣ ਜਾਂਦੇ। ਹੌਂਸਲੇ ਵੀ ਹਕੀਮ ਤੋਂ ਘੱਟ ਨਹੀਂ ਹੁੰਦੇ, ਕਈ ਵਾਰੀ ਤਾਕਤ ਦੀ ਦਵਾ ਬਣ ਜਾਂਦੇ। ਜਿਹੜੇ ਲੈਂਦੇ ਨੇ ਹਲਫ ਮਰਾਂਗੇ ਨਾਲ ਤੇਰੇ। ਜਿਹੜੇ ਲੈਂਦੇ ਨੇ ਹਲਫ ਮਰਾਂਗੇ ਨਾਲ ਤੇਰੇ, ਉਹ ਵੀ ਵਕਤ ਆਉਣ ਤੇ ਛੱਡ ਰਣ ਜਾਂਦੇ। ਉਹ ਵੀ ਵਕਤ ਆਉਣ ਤੇ ਛੱਡ ਰਣ ਜਾਂਦੇ। ਹੌਂਸਲੇ ਵੀ ਹਕੀਮ ਤੋਂ ਘੱਟ ਨਹੀਂ ਹੁੰਦੇ, ਕਈ ਵਾਰੀ ਤਾਕਤ ਦੀ ਦਵਾ ਬਣ ਜਾਂਦੇ। ਹੰਸ ਦਾ ਐਵੇਂ ਤੇ ਨਹੀਂ ਪੰਛੀਆਂ ਚੋਂ ਨਾਂ ਵੱਡਾ। ਹੰਸ ਦਾ ਐਵੇਂ ਤੇ ਨਹੀਂ ਪੰਛੀਆਂ ਚੋਂ ਨਾਂ ਵੱਡਾ, ਚੁੰਝ ਛੋਹੰਦਿਆਂ ਹੀ ਦੁੱਧ ਤੇ ਪਾਣੀ ਛਣ ਜਾਂਦੇ। ਚੁੰਝ ਛੋਹੰਦਿਆਂ ਹੀ ਦੁੱਧ ਤੇ ਪਾਣੀ ਛਣ ਜਾਂਦੇ। ਹੌਂਸਲੇ ਵੀ ਹਕੀਮ ਤੋਂ ਘੱਟ ਨਹੀਂ ਹੁੰਦੇ, ਕਈ ਵਾਰੀ ਤਾਕਤ ਦੀ ਦਵਾ ਬਣ ਜਾਂਦੇ। ਅਮਰ ਸਿਆਂ ਰੋਟੀ ਘਰ ਦੀ ਹੀ ਚੰਗੀ ਹੁੰਦੀ। ਅਮਰ ਸਿਆਂ ਰੋਟੀ ਘਰ ਦੀ ਹੀ ਚੰਗੀ ਹੁੰਦੀ, ਵਿੱਚ ਹੋਟਲਾਂ ਦੇ ਲੁਟਾਉਣ ਕਿਉਂ ਧਨ ਜਾਂਦੇ। ਵਿੱਚ ਹੋਟਲਾਂ ਦੇ ਲੁਟਾਉਣ ਕਿਉਂ ਧਨ ਜਾਂਦੇ। ਹੌਂਸਲੇ ਵੀ ਹਕੀਮ ਤੋਂ ਘੱਟ ਨਹੀਂ ਹੁੰਦੇ, ਕਈ ਵਾਰੀ ਤਾਕਤ ਦੀ ਦਵਾ ਬਣ ਜਾਂਦੇ। ਕਈ ਵਾਰੀ ਤਾਕਤ ਦੀ ਦਵਾ ਬਣ ਜਾਂਦੇ। ਧੰਨਵਾਦ।